RSS ਦੀ ਗੱਲ ਕਰਦੇ ਹਾਂ ਅਸੀਂ ਤਾਂ RSS ਦਾ ਜਿਹੜਾ ਰੂਪ ਹੀ ਮੰਨਿਆ ਜਾਂਦਾ ਹੈ ਜਿਹੜਾ ਰਾਧਾ ਸੁਆਮੀ ਸਤਸੰਗ ਹੈ, ਕਿਉਂਕਿ ਉਹ ਵੀ RSS ਹੀ ਬਣ ਜਾਂਦਾ ਹੈ। ਇਸੇ ਤਰ੍ਹਾਂ ਹੀ ਰਾਸ਼ਟਰੀ ਸਿੱਖ ਸੰਗਤ ਹੈ, ਉਹ ਵੀ RSS ਹੀ ਬਣ ਜਾਂਦੀ ਹੈ। ਸੋ ਸਾਰਾ ਕੁਝ ਇਹ ਮਤਲਬ ਉਸ ਨਾਲ ਤਾਣਾ ਬਾਣਾ ਔਰ RSS ਦੇ ਵੱਡੇ ਆਗੂਆਂ ਦਾ ਜਿਹੜਾ ਰੋਲ ਹਵਾਲਾ ਰਿਹਾ, ਉਹਨਾਂ ਦੇ ਵਿੱਚ ਮਿਲਣ ਵਰਤਣ ਰਿਹਾ, ਉਹ ਵੀ ਡੇਰੇ ਦੇ ਨਾਲ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਗਾ। ਮੋਹਨ ਭਾਗਵਤ ਦਾ ਉੱਥੇ ਆਉਣਾ, ਅਮਿਤ ਸ਼ਾਹ ਦਾ, ਫਿਰ ਮਤਲਬ ਨਰਿੰਦਰ ਮੋਦੀ ਸਾਹਿਬ ਦਾ ਨਾਲ ਮੇਲ ਗੇਲ ਉਹਨਾਂ ਦਾ, ਇਹ ਸਾਰੀਆਂ ਗੱਲਾਂ ਨੂੰ ਕੜੀਆਂ ਨੂੰ ਜੋੜ ਕੇ ਦੇਖਦੇ ਆ ਕਿ ਉਹ ਇੱਕ ਨਵੀਂ ਭੂਮਿਕਾ ਜਿਹੜੀ ਉਹ ਨਿਭਾ ਰਹੇ ਨੇ ਕਿ ਇੱਕ ਨਵੀਂ ਉਸ ਤਰ੍ਹਾਂ ਦੀ ਪ੍ਰੋ ਇੰਡੀਆ ਪੰਥਕ ਰਾਜਨੀਤੀ ਪੈਦਾ ਕੀਤੀ ਜਾ ਸਕੇ, ਪੰਥਕ ਆਗੂ ਆ ਜਿਹੜੇ ਲਿਆਂਦੇ ਜਾ ਸਕਣ। ਸੋ ਇਹਦੇ ਨਾਲ ਨਾਲ ਹੀ ਲੰਮੇ ਸਮੇਂ ਤੋਂ ਜਿਹੜੇ NSA ਦੇ ਤਹਿਤ ਬੰਦ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨਾਂ ਨੂੰ ਛੱਡਣ ਦੀਆਂ ਗੱਲਾਂ ਵੀ ਵਿੱਚ ਚੱਲ ਪਈਆਂ ਨੇਗੀਆਂ ਕਿ ਜੀ ਉਹ ਮਤਲਬ 14 ਤਰੀਕ ਨੂੰ ਬਾਹਰ ਆ ਜਾਣਗੇ, ਜੇ ਨਹੀਂ ਵੀ ਆਉਣਗੇ ਤਾਂ ਪਾਰਟੀ ਉਹਨਾਂ ਵੱਲੋਂ ਬਣਾਈ ਜਾ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਬਾਹਰ ਆਉਣ ਦੀਆਂ ਸੰਭਾਵਨਾਵਾਂ ਜਿਹੜੀਆਂ ਇਹ ਬਣਦੀਆਂ ਨਜ਼ਰ ਆ ਰਹੀਆਂ ਨੇਗੀਆਂ। ਸੋ ਇਹ ਅਸਲ ਦੇ ਵਿੱਚ ਜਿਹੜੀ ਸਾਰੀ ਕਹਾਣੀ ਹੈਗੀ, ਜਿਹਨੂੰ ਮਤਲਬ ਸਮਝਣ ਦੀ ਕੋਸ਼ਿਸ਼ ਕਰਦੇ ਆ ਜਦੋਂ ਵੀ ਅਸਲ ਦੇ ਵਿੱਚ ਇਹ ਗੱਲ ਕਿੱਥੋਂ ਚੱਲਦੀ ਹੈਗੀ, ਗੱਲ ਮਤਲਬ ਕਦੇ ਅੰਮ੍ਰਿਤਪਾਲ ਸਿੰਘ ਹੋਣੀ ਜਿਹੜੇ ਇੱਕ ਪਾਤਸ਼ਾਹੀ ਦਾਅਵੇ ਦੀ ਗੱਲ ਕਰਨ ਵਾਲੇ, ਵੱਖਰੇ ਸਿੱਖ ਰਾਜ ਦੀ ਗੱਲ ਕਰਨ ਵਾਲੇ, ਜਾਂ ਉਹ ਦੀਪ ਸਿੱਧੂ ਦੀ ਸੋਚ ਵਾਲੀ ਗੱਲ ਲੈ ਕੇ ਇੱਥੇ ਤੁਰੇ, ਜਾਂ ਉਹਨਾਂ ਦੇ ਵਾਰਸ ਬਣੇ, ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਬਣੇ ਉਹਨਾਂ ਤੋਂ ਬਾਅਦ। ਤੇ ਹੁਣ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹੜੀ ਨਵੀਂ ਪਾਰਟੀ ਅਜੇ ਬਣੀ ਨਹੀਂ ਹੈਗੀ, ਜਿਹੜੀ ਉਹਨਾਂ ਦੇ ਨਾਂ 'ਤੇ ਬਣਾਈ ਜਾ ਰਹੀ ਹੈ ਉਹਨਾਂ ਦੀ ਅਗਵਾਈ ਦੇ ਵਿੱਚ, ਉਹਦੇ ਕੁਝ ਏਜੰਡੇ ਜਦੋਂ ਬਾਹਰ ਆਉਂਦੇ ਨੇਗੇ ਤਾਂ ਉਹ ਦੱਸਦੇ ਆ ਕਿ ਇਹ ਸਾਰੀ ਜਿਹੜੀ ਆਉਣ ਵਾਲੀ ਲੀਡਰਸ਼ਿਪ ਹੈ ਇਹ ਵੀ ਮਤਲਬ ਉਸ ਤਰ੍ਹਾਂ ਦੀ ਲੀਡਰਸ਼ਿਪ ਹੀ ਅੱਗੇ ਲਿਆਂਦੀ ਜਾ ਰਹੀ ਹੈ ਜਿਹਨੂੰ ਸੈਂਟਰ ਚਾਹੁੰਦਾ ਹੈ ਕਿ ਇਸ ਤਰ੍ਹਾਂ ਦੀ ਸਿੱਖਾਂ ਦੀ ਇੱਕ ਲੀਡਰਸ਼ਿਪ ਹੋਵੇ ਜਿਹੜੀ ਕਿ ਪ੍ਰੋ ਇੰਡੀਆ ਹੋਵੇ, ਇੰਡੀਆ ਦੇ ਨਾਲ ਵੀ ਮਿਲ ਕੇ, ਭਾਰਤ ਦੇ ਨਾਲ ਵੀ ਮਿਲ ਕੇ ਚੱਲੇ ਔਰ ਸਿੱਖਾਂ ਨੂੰ ਵੀ ਲੱਗੇ ਕਿ ਉਹ ਸਿੱਖਾਂ ਦੀ ਹਮਾਇਤੀ ਇੱਕ ਜਥੇਬੰਦੀ ਹੈ ਜਾਂ ਸਿੱਖਾਂ ਦੇ ਉਹ ਪੰਥ ਦੇ ਪ੍ਰਮਾਣਿਤ ਆਗੂ ਦੇ ਤੌਰ ਦੇ ਉੱਪਰ ਉਹਨੂੰ ਪੰਥ ਮੰਨ ਲਏ ਔਰ ਪੰਥਕ ਵੋਟ ਹੈ ਜਿਹੜੀ ਉਹਨੂੰ ਕੈਪਚਰ ਕਰ ਸਕਦਾ ਹੋਵੇ, ਉਹਨੂੰ ਮਤਲਬ ਪੰਥਕ ਵੋਟ ਨੂੰ ਲੈਣ ਦਾ ਉਹਦੇ ਵਿੱਚ ਕਪੈਸਿਟੀ ਹੋਵੇ। ਸੋ ਉਸ ਤਰ੍ਹਾਂ ਦੀ ਲੀਡਰਸ਼ਿਪ ਹੈ ਜਿਹੜੀ ਉਹ ਤਲਾਸ਼ੀ ਜਾ ਰਹੀ ਹੈ। ਸੋ ਹੁਣ ਉਸ ਤਰ੍ਹਾਂ ਦੀ ਲੀਡਰਸ਼ਿਪ ਹੈ ਜਿਹੜੀ ਜਿਹਦੀ ਤਲਾਸ਼ ਸੈਂਟਰ ਨੂੰ ਹੈ ਕਿ 14 ਤਰੀਕ ਨੂੰ ਜਿਹੜਾ AKALIDAL ਬਣਨ ਜਾ ਰਿਹਾ, ਇਹਦੀ ਲੀਡਰਸ਼ਿਪ ਉਹਨਾਂ ਮਾਪਦੰਡਾਂ ਦੇ ਉੱਪਰ ਪੂਰਾ ਉਤਰੂਗੀ। ਹਾਲਾਂਕਿ ਇਹਨਾਂ ਮਾਪਦੰਡਾਂ ਦੇ ਲਈ ਜੇ ਅਸੀਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਆਗੂ ਆ ਜਿਹੜੇ ਉਹ ਜਿਹੜੇ ਕਿ AKALIDAL ਬਾਦਲ ਤੋਂ ਬਿਨਾਂ ਦੀ ਗੱਲ ਕਰਦੇ ਹਾਂ ਆਪਾਂ, ਵੱਖੋ ਵੱਖਰੇ ਪਲੇਟਫਾਰਮਾਂ 'ਤੇ ਜਿਹੜੇ ਕਦੇ ਖਾਲਿਸਤਾਨ ਵੀ ਆਪਣੀ ਆਖਰੀ ਮੰਜ਼ਿਲ ਦੱਸਦੇ ਰਹੇ ਨੇਗੇ, ਉਹ ਤਕਰੀਬਨ ਉਹ ਸਾਰੀਆਂ ਪਾਰਟੀਆਂ ਦੇ ਜਿਹੜੇ ਆਗੂ ਨੇਗੇ ਜਾਂ ਉਹਨਾਂ ਦੇ ਵਾਰਸ ਨੇ ਜਿਹੜੇ ਆਉਣ ਵਾਲੇ ਉਹਨਾਂ ਪਾਰਟੀਆਂ ਦੇ ਵਿੱਚ, ਉਹ ਭਵਿੱਖ ਦੇ ਜਿਹੜੇ ਉਹਨਾਂ ਪਾਰਟੀਆਂ ਦੇ ਆਗੂ ਨੇ, ਉਹ ਸਾਰੇ ਤਕਰੀਬਨ ਇੱਕ ਤਰ੍ਹਾਂ ਦੇ ਨਾਲ ਇਸ ਵੇਲੇ ਤਿਆਰ ਬੈਠੇ ਆ ਕਿ ਸਾਡੇ ਤੇ ਥਾਪੀ ਆ ਜਿਹੜੀ ਸੈਂਟਰ ਦਿੰਦਾ, ਤਾਂ ਅਸੀਂ ਅੱਗੇ ਵਧਣ ਲਈ ਤਿਆਰ ਹਾਂ। ਪਰ ਹੁਣ ਇਹ ਦੇਖਣਾ ਬਣਦਾ ਕਿ ਜਿਹੜਾ ਸੈਂਟਰ ਦਾ ਹੱਥ ਹੈ, ਜਿਹੜਾ ਭਾਰਤ ਸਰਕਾਰ ਦਾ ਹੱਥ ਹੈ, ਜਿਹੜਾ ਸਟੇਟ ਦਾ ਹੱਥ ਹੈ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਹ ਕਿਹੜੇ ਆਗੂਆਂ ਦੇ ਸਿਰ ਤੇ ਰਹਿੰਦਾ, ਕਿਹੜਿਆਂ ਦੀ ਪਿੱਠ ਨੂੰ ਥਾਪਤ ਪਾਉਂਦੇ ਆ ਤੇ ਕਿਹਦੇ ਆਸ਼ੀਰਵਾਦ ਦੇ ਨਾਲ, ਕਿਹੜੇ ਕਿਹੜੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਪੰਥ ਦੇ ਪ੍ਰਮਾਣਿਤ ਆਗੂ ਬਣਨਗੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਸੋ ਭਵਿੱਖ ਦੇ ਵਿੱਚ ਹੁਣ ਇਹੀ ਕੁਝ ਜਾ ਰਿਹਾ, ਕਿਉਂਕਿ ਜਿਹੜਾ ਰਾਜਨੀਤਿਕ ਖਲਾਅ ਗਾ, ਪੰਥਕ ਰਾਜਨੀਤਿਕ ਖਲਾਅ ਜਿਹੜਾ ਪੰਜਾਬ ਦੇ ਵਿੱਚ ਪੈਦਾ ਹੋਇਆ ਵਾ, ਆਗੂਆਂ ਦਾ ਖਾਸ ਕਰਕੇ ਖਲਾਅ ਜਿਹੜਾ ਪੰਥਕ ਰਾਜਨੀਤੀ ਦੇ ਵਿੱਚ, ਸੋ ਇੱਥੇ ਹੁਣ ਸੈਂਟਰ ਦੇ ਥਾਪੜੇ ਦੇ ਨਾਲ ਕਿਹੜੀ ਧਿਰ ਸਥਾਪਿਤ ਹੁੰਦੀ ਹੈ, ਇਹ ਦੇਖਣ ਵਾਲੀ ਗੱਲ ਹੈ। ਸੋ ਇਹ 14 ਦੀ ਜਿਹੜੀ ਮਾਘੀ ਹੈ, ਇਸ ਤੋਂ ਬਾਅਦ ਇਹ ਗੱਲ ਖੁੱਲ੍ਹ ਕੇ ਸਾਹਮਣੇ ਆ ਜਾਣੀ ਆ ਕਿਹੜੀ ਧਿਰ ਅੱਗੇ ਵੱਧਦੀ ਹੈਗੀ। ਧੰਨਵਾਦ ਜੀ।